ਹੈਲੋ ਜੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ। Punjabi Virsa Pandher ਚੈਨਲ ਤੇ ਤੁਹਾਡਾ ਸਵਾਗਤ ਹੈ। ਉਮੀਦ ਕਰਦੇ ਹਾਂ ਕਿ ਸਾਰੇ ਠੀਕ ਹੋਵੋਗੇ। ਤੇ ਪਿਛਲੀਆਂ ਵੀਡੀਓ ਦੇ ਵਿੱਚ ਅਸੀਂ ਨੇ ਦਿਖਾਇਆ ਸੀਗਾ ਤੁਹਾਨੂੰ ਵੀ ਅਸੀਂ ਨੇ ਹਲਦੀ ਬੀਜੀ ਤੀਗੀ
ਹਲਦੀ ਤੇ ਅਦਰਕ।
ਤੇ ਹਲਦੀ ਤੇ ਇੱਕ ਵੱਟ ਅਦਰਕ ਦੀ ਬੀਜੀ ਤੀਗੀ। ਤੇ ਅੱਜ ਸਰਦਾਰ ਜੀ ਉਹਨਾਂ ਨੂੰ ਹਲਦੀ ਨੂੰ ਕਵਰ ਕਰ ਰਹੇ ਨੇਗੇ, ਪਰਾਲੀ ਦੇ ਨਾਲ ਢੱਕ ਰਹੇ ਨੇ। ਕਹਿੰਦੇ ਕਿ ਇਹਦੇ ਨਾਲ ਵੀ ਇੱਕ ਤਾਂ ਕੱਖ ਨਹੀਂ ਹੋਣਗੇ ਵਿੱਚ, ਤੇ ਨਾਲੇ ਇੱਕ ਹਾਣੀ ਸਿੱਲ ਫੜ ਕੇ ਰੱਖੂਗੀ ਸਿੱਲ।
ਹੈ। ਹਾਂ,
ਹਾਂ ਵੀ ਜ਼ਿਆਦਾ ਧੁੱਪ ਨਹੀਂ, ਜ਼ਿਆਦਾ ਧੁੱਪ ਨਹੀਂ ਲੱਗੂਗੀ,
ਹਾਂ,
ਵੀ ਜ਼ਿਆਦਾ ਧੁੱਪ ਨਹੀਂ ਲੱਗੂਗੀ, ਤਾਂ ਕਰਕੇ ਸਾਰੀ ਹਲਦੀ ਕਵਰ ਕਰੀ ਹੈਗੀ।
ਛੇਤੀ ਪਾਣੀ ਨਹੀਂ ਲਾਉਂਦੇ ਹਲਦੀ ਨੂੰ, ਛੇਤੀ ਪਾਣੀ ਲਾਉਣਾ
ਨਹੀਂ ਛੇਤੀ ਪਾਣੀ ਲਾਉਣਾ ਪੈਂਦਾ ਗਾ, ਨਹੀਂ ਛੇਤੀ,
ਹੈ। ਹਾਂ, ਨਹੀਂ ਫਿਰ ਛੇਤੀ ਲਾਉਣਾ ਪੈਂਦਾ। ਗਿੱਲਰ ਗੁਰੂ
ਹਾਂ ਨਹੀਂ ਛੇਤੀ ਪਾਣੀ ਲਾਉਂਦਾ, ਗਰਮੀ ਕਰਕੇ ਸੁੱਕ ਜਾਂਦਾ ਗਾ। ਤੇ ਨਹੀਂ ਹੁਣ ਇਹਦੇ ਕਵਰ ਕਰੀ ਨਾਲ ਸਿੱਲ ਫੜ ਕੇ ਰੱਖੂਗੀ, ਧੁੱਪ ਘੱਟ ਲੱਗੂਗੀ ਹੈ ਨਾ, ਨਾਲੇ ਕੱਖ ਘੱਟ ਹੋਊਗਾ।
ਕੱਖ ਨਹੀਂ ਹੋਣਗੇ। ਇਹ ਹਾਂ, ਪਹਿਲੀ ਵਾਰ ਕਰਕੇ ਕਹਿਣਗੇ ਫਿਰ।
ਮਿਹਨਤ ਤਾਂ ਬਹੁਤ ਕਰੀ ਆ, ਹਾਂ ਹਨਾ। ਐਤਕੀ ਕਰਕੇ ਦੇਖਦੇ ਆਂਗੇ ਵੀ ਕਿਵੇਂ ਰਹੂ ਹਲਦੀ।
ਕਰੀ ਆ ਹਲਦੀ ਤੇ ਚਿੱਟੀ ਹਲਦੀ ਲਾਵਾਂਗੇ ਸੁੰਡ।
ਹਾਂ ਹਾਂ ਸੁੰਡ ਹਲਦੀ ਤੇ ਕਾਲੀ ਹਲਦੀ।
ਹਾਂ, ਫਿਰ ਉਹਦਾ ਵੀ ਬੀਜ ਲਿਆਵਾਂਗੇ, ਅਗਲੀ ਵਾਰ ਲਾਵਾਂਗੇ।
ਹੂੰ ਠੀਕ ਹੈ।
ਮਿਲਦਾ ਸੀ ਐਤਕੀ ਕਿਲੋ ਕਿਲੋ ਵੀ ਮਿਲਦਾ ਸੀਗਾ, ਕਹਿੰਦੇ ਲਾ ਲਓ, ਬੀਜ ਬਣ ਜੂਗਾ।
ਹੂੰ ਹੂੰ ਹੂੰ
ਸੁੰਡ ਇੰਨਾ ਫਿਰ ਲੋੜ ਤਾਂ ਪੈਂਦੀ ਨਹੀਂ ਘਰਾਂ 'ਚ ਸੁੰਡ।
ਮਿਹਨਤ ਤਾਂ ਬਹੁਤ ਕਰੀ ਕਰਨੀ ਪੈਂਦੀ ਹਰੇਕ ਵਾਸਤੇ। ਹੁਣ ਮੰਨ ਲਾ ਵੀ ਪਹਿਲਾਂ ਸਾਰੀ ਬੀਜੀ ਆ, ਹੁਣ ਕੱਲ੍ਹ ਤੇ ਕਵਰ ਕਰਨ ਲੱਗੇ ਨੇ, ਸਾਰੀ ਕਵਰ ਕਰੀ ਹੈਗੀ। ਮਿਹਨਤ ਦਾ ਫਲ ਮਿਲ ਜੇ, ਆਪਾਂ ਗੱਲ ਕਰ, ਮਿਹਨਤ ਤਾਂ ਚੱਲ ਬੰਦਾ ਕਰਦਾ ਗਾ ਹਨਾ।
चंदा ने पूछा काड़ों से, काड़ों ने पूछा हजारों से, सबसे अच्छा कौन है? पापा, मेरे पापा, पापा, ਮੇਰੇ ਪਾਪਾ।
ਹਾਂਜੀ, ਕੀਰਤਨ ਨੇ ਸੁਣਾਤੀ ਤੁਹਾਨੂੰ ਪੋਇਮ, ਪੋਇਮ ਕਿ ਗੀਤਾ। ਤੇ ਹੁਣ ਅਸੀਂ ਦਿਖਾਉਣੇ ਤੁਹਾਨੂੰ ਭੌਣ ਵੀ ਉਹਦੇ ਕੀੜੇ ਗਏ ਨੇ ਕਿ ਨਹੀਂ ਗਏ ਨੇਗੇ। ਕੀੜੇ ਚੱਕ ਹੀ ਲੈ ਗਏ ਪਰਾਂ।
ਮੈਂ
ਉਹ ਦੇ ਇੱਥੇ ਕੋਈ ਇੱਥੇ ਖੰਡਿਆ ਤਾਂ ਕੋਈ ਇੱਥੇ ਆ ਗਿਆ, ਸਾਰੇ ਲੌਂਗ ਖੰਡਿਆ ਤੇ ਇਹਨਾਂ ਨੇ ਚੱਕ ਚੱਕ ਕੇ। ਉਵੇਂ ਕੀੜੇ ਫਿਰਦੇ ਨੇ। ਆਹ ਦਾਲਚੀਨੀ ਪਈ ਆ, ਕੋਈ ਸਮੈਲ ਨਾਲ ਕੋਈ ਨਹੀਂ ਗਏ ਹੈਗੇ, ਉਵੇਂ ਕੀੜੇ ਨੇਗੇ, ਉਵੇਂ ਫਿਰਦੇ ਨੇ ਸਾਰੇ।
ਕੋਈ ਫਾਇਦਾ ਨਹੀਂ ਹੋਇਆ ਹੈਗਾ। ਇਹ ਕਾਸੇ ਨਾਲ ਨਹੀਂ ਜਾਂਦੇ ਹੈਗੇ, ਇਹਨਾਂ ਨੇ ਤਾਂ ਜਿਵੇਂ ਤਪਾ ਛੱਡਿਆ ਹੈਗਾ। ਬਾਕੀ ਜਿਵੇਂ ਕੋਈ ਇੱਥੇ ਕਣਕ ਕੁਣਕ ਹੋਈ ਹੁੰਦੀ ਹੈ, ਫਿਰ ਵੀ ਬਹੁਤ ਔਖਾ ਕਰਦੇ ਨੇ, ਸਾਰੀ ਕਣਕ ਢੋ ਲੈਂਦੇ ਨੇਗੇ। ਜੇ ਕੋਈ ਚੀਜ਼ ਵੀ ਇੱਥੇ ਸੁੱਕਣੀ ਪਾਉਣੇ ਆ, ਜਿਵੇਂ ਵੀ ਐਂ ਥੋੜ੍ਹੀ ਵੀ ਕਣਕ ਧੋ ਕੇ ਪਾ ਦਾਂਗੇ, ਉਹਦੀ ਸਾਰੀ ਲੈਣ ਲੱਗ ਜਾਂਦੇ ਨੇਗੇ, ਚੱਕ ਕੇ ਲਿਆਉਂਦੇ ਨੇਗੇ। ਇਹ ਜਾਂਦੇ ਵੀ ਹੈ ਨਹੀਂ ਕਾਸੇ ਨਾਲ ਵੀ। ਇੱਕ ਵਾਰੀ ਸਾਨੂੰ ਕੋਈ ਕਹਿੰਦਾ ਕਿ ਵੀ ਉਹ ਕਰ ਦਿਓ ਕਿ ਡੱਬੀ 'ਚ ਕੋਈ ਕੀੜਾ ਬੰਦ ਕਰਕੇ ਲੈ ਜਾਓ ਅਤੇ ਵੀ ਅੱਗੇ ਬੇਗਾਨੀ ਜੂਹ 'ਚ ਛੱਡਿਓ, ਉਹ ਵੀ ਅਸੀਂ ਛੱਡਿਆ ਜਾਂਦਾ ਨਾ, ਕਾਸੇ ਨਾਲ ਨਹੀਂ ਜਾਂਦੇ ਹੈਗੇ। ਇਹ ਤਾਂ ਵਾਧੂ ਦੇ ਵਹਿਮ ਨੇਗੇ, ਵਾਧੂ ਦੀ ਗੱਲ ਹੈਗੀ। ਲੈ ਹੁਣ ਉਵੇਂ ਹੀ ਫਿਰਦੇ ਨੇ ਕੀੜੇ, ਕੋਈ ਫਰਕ ਨਹੀਂ ਪਿਆ, ਕੁਛ ਨਹੀਂ ਲੈਣਾ ਨਹੀਂ ਦੇਣਾ ਨਹੀਂ ਹੈਗਾ। ਅਤੇ ਵੀਡੀਓ ਤਾਂ ਕੋਈ ਉਹ ਸੱਚ ਹੁੰਦੀਆਂ ਨੇਗੀਆਂ, ਵੀਡੀਓ ਨੂੰ ਦੇਖ ਕੇ ਕਰਿਆ ਤਾਂ ਬਥੇਰਾ ਗਾ। ਸੰਗਾਂ ਦੀ ਇਹਨਾਂ ਨੂੰ ਸੁੰਘ ਕੇ ਜਾਣਾ ਤਾਂ ਦੂਰ ਦੀ ਵੱਖਰੀ ਦੀ ਗੱਲ ਹੈ। ਇਹਦਾ ਲੌਂਗ ਚੱਕ ਚੱਕ ਕੇ ਮੂੰਹ 'ਚ ਲੈ ਗਈ, ਮੂੰਹ 'ਚ ਲਿਆ ਲਿਆ ਕੇ ਲੌਂਗ ਸਾਰੇ ਦੂਰ ਦੂਰ ਤੱਕ ਖੰਡਿਆ ਤੇ। ਆਹ ਪਏ ਨੇ ਲੌਂਗ ਸਾਰੇ ਖੰਡਿਆਏ ਇਹਨਾਂ ਨੇ। ਆਹ ਬੈਠਾ ਜੀ ਸਾਡਾ ਬੋਲਟ। ਜਿੱਦੇ ਇਹ ਬੋਲਟ ਨੂੰ ਲੈ ਕੇ ਆਏ ਤੇ ਗੇ ਗੁਰਵਿੰਦਰ ਤੇ ਇਹਦਾ ਡੈਡੀ, ਤੇ ਉੱਦਣ ਮੈਨੂੰ ਕਹਿੰਦੇ ਆ ਕਿ ਵੀ ਫੋਨ ਕਰਤਾ, ਕਹਿੰਦੇ ਆ ਕਿ ਵੀ ਤੇਲ ਚੋਦੀ ਆ ਕਿ ਅਸੀਂ ਬੋਲਟ ਲਈ ਆਉਣੇ ਆ। ਮੈਂ ਆਖਿਆ, ਮੈਂ ਕਿਹਾ ਠੀਕ ਆ। ਮੈਨੂੰ ਵੀ ਮੈਂ ਆਖਿਆ, ਮੈਂ ਘਰੇ ਕੋਈ ਗੱਲ ਨਹੀਂ ਕੀਤੀ ਹੈਗੀ, ਬੋਲਟ ਲੈ ਕੇ ਆਉਂਦੇ ਨੇ ਹੈ ਆਈ। ਅਤੇ ਜਦੋਂ ਇਹਨਾਂ ਨੇ ਲਿਆ ਕੇ ਖੜ੍ਹਾ ਤਾ ਇਹਨੂੰ, ਮੈਂ ਕਿਹਾ ਇਹ ਤਾਂ ਕੁੱਤਾ। ਇਹਨੂੰ ਇੱਕ ਸਾਲ ਹੋ ਗਿਆ ਲਿਆਂਦੇ ਨੂੰ। ਇਹ ਜਿਨ੍ਹਾਂ ਦੇ ਰੱਖਿਆ ਹੋਇਆ ਸੀ ਉਹਨਾਂ ਦੇ ਇਹਦਾ ਨਾਂ ਬੋਲਟ ਰੱਖਿਆ ਹੋਇਆ ਸੀਗਾ, ਅਸੀਂ ਨੇ ਚੇਂਜ ਨਹੀਂ ਕੀਤਾ ਅਤੇ ਹੁਣ ਇਹਦਾ ਨਾਂ ਬੋਲਟ ਹੀ ਹੈਗਾ। ਗੱਲ ਕਰ ਡਰ ਵੀ ਲੱਗਦਾ ਗਾ ਸਾਨੂੰ। ਕਈ ਕਹਿ ਦਿੰਦੇ ਨੇ ਜਦੋਂ ਫੜ ਕੇ ਅਸੀਂ ਲੈ ਕੇ ਜਾਂਦੇ ਆਂਗੇ ਬਾਹਰ ਘੁਮਾਉਣ ਵਾਸਤੇ, ਅਤੇ ਸਾਨੂੰ ਕਹਿ ਦਿੰਦਾ ਅਗਲਾ ਵੀ ਤੁਸੀਂ ਕਿਤੇ ਹੋ ਦੇਖਿਓ, ਤੁਹਾਨੂੰ ਵੀ ਵੱਢੂ ਇਹ। ਹਜੇ ਤੱਕ ਤਾਂ ਜਾਣੀ ਦੀ ਕੁਛ ਨਹੀਂ, ਸਾਨੂੰ ਤਾਂ ਕੁਛ ਨਹੀਂ ਕਹਿੰਦਾ ਸਾਰਿਆਂ ਨੂੰ। ਛੋਟੀ ਵੀ ਫਿਰਦੀ ਰਹਿੰਦੀ ਹੈ ਗੁੜੀਆ ਰਾਣੀ, ਉਹਨੂੰ ਨਹੀਂ ਕੁਛ ਕਹਿੰਦਾ ਹੈਗਾ, ਕਿਸੇ ਨੂੰ ਨਹੀਂ ਕਹਿੰਦਾ ਹੈਗਾ ਕੇਰਾਂ ਦਾ। ਹੁਣ ਡਰ ਬਹੁਤ ਲੱਗਦਾ ਹੈਗਾ ਵੀ ਮੰਨ ਲਾ ਵੀ ਸੜਕ 'ਤੇ ਫਿਰ ਅਸੀਂ ਬੰਨ੍ਹ ਕੇ ਰੱਖਦੇ ਹਾਂ, ਜਿਵੇਂ ਕੋਈ ਸਾਈਕਲ ਵਾਲੇ ਨੂੰ ਤਾਂ ਜਮੀ ਮਗਰ ਪੈ ਜਾਂਦਾ ਗਾ, ਐਵੇਂ ਕਿਸੇ ਦੇ ਸੱਟ ਫੇਟ ਮਰਾਊਗਾ ਜਾਂ ਵੱਢੂਗਾ। ਇੱਕ ਰੋਡ ਦਾ ਕੰਮ ਆਗਾ, ਰੋਡ 'ਤੇ ਵਗ ਜਾਂਦਾ ਗਾ।